ਜਪ ਹਰ ਹਰ ਕਿਲ ਵਿਖ ਨਾਸੀ। ਗੁਰ ਗੁਰ ਸੱਚਾ ਸਿਰਜਣਹਾਰ। ਗੁਰ ਤਤੀ ਵਾਉ ਨਾ ਲੱਗਈ, ਸਤਿਗੁਰ ਰਖਿਆ। ਜਨ ਨਾਨਕ ਸਦ ਬਲਿਹਾਰ, ਦੁਖ ਭੰਜਨ ਤੇਰਾ ਆਪ।
ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਤੇ ਇੰਨੀ ਤਰਾਸਦੀ, ਜੋ ਨੁਕਸਾਨ ਹੋਇਆ, ਉਹਦੇ ਲਈ ਸਰਬੱਤ ਦੇ ਭਲੇ ਦੇ ਅਰਦਾਸ ਦੇ ਲਈ ਆਗਾਜ਼ ਐਨਜੀਓ ਨੇ ਅੱਜ ਅਜੀਤ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਸਭ ਜਥੇਬੰਦੀਆਂ, ਪੋਲੀਟੀਕਲ ਪਾਰਟੀ ਦੇ ਲੀਡਰ ਤੇ ਸਾਡੇ ਆਗਾਜ਼ ਐਨਜੀਓ ਦੇ ਸਾਰੇ ਵੀਰ ਪਹੁੰਚੇ ਸੀ, ਕਿਉਂਕਿ ਗੁਰੂ ਮਹਾਰਾਜ ਨੇ ਕਿਹਾ ਕਿ ਅਰਦਾਸ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜਦੋਂ ਕੋਈ ਮੁਸੀਬਤ ਆਵੇ, ਜੇ ਤੁਸੀਂ ਸੱਚੇ ਦਿਲ ਨਾਲ ਸਾਰੇ ਮਿਲ ਕੇ ਅਰਦਾਸ ਕਰਦੇ ਹੋ ਤੇ ਉਸ ਮੁਸੀਬਤ ਤੋਂ ਛੁਟਕਾਰਾ ਮਿਲਦਾ। ਉਹਦੇ ਲਈ ਅੱਜ ਸਾਰੇ ਵੀਰ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸਰਬੱਤ ਦੇ ਭਲੇ, ਜੋ ਪੰਜਾਬ ਦੇ ਉੱਤੇ ਇੰਨਾ ਕਸ਼ਟ ਆਇਆ, ਉਹਨਾਂ ਸਾਰੇ ਵੀਰਾਂ ਭੈਣਾਂ ਦੇ ਲਈ ਅੱਜ ਅਰਦਾਸ ਕੀਤੀ ਗਈ ਹੈ। ਤੇ ਕੱਲ੍ਹ ਤੋਂ ਲਗਾਤਾਰ ਆਗਾਜ਼ ਐਨਜੀਓ ਵੱਲੋਂ ਨਿਰੰਤਰ ਜਿਹੜੇ ਕੈਂਪ ਨੇ, ਮੈਡੀਕਲ ਕੈਂਪ, ਜਿਹਦੇ 'ਚ ਕਿ ਡਾਕਟਰਾਂ ਦੀ ਟੀਮ ਸਾਡੇ ਨਾਲ ਜਾਏਗੀ ਵੱਖ-ਵੱਖ ਪਿੰਡਾਂ ਦੇ ਵਿੱਚ, ਜਿੱਥੇ ਕਿ ਲੋਕ ਬਹੁਤ ਹੀ ਜ਼ਿਆਦਾ ਪਾਣੀ ਦੇ ਵਿੱਚ ਮਕਾਨ ਢਹਿ ਗਏ, ਬਹੁਤ ਪ੍ਰੋਬਲਮਸ ਆਈਆਂ, ਉੱਥੇ ਉਹਨਾਂ ਦੇ ਨਾਲ ਜਾ ਕੇ ਅਸੀਂ ਬਲੱਡ ਕੈਂਪ ਲਗਾਵਾਂਗੇ। ਉਹਨਾਂ ਦੇ ਚੈੱਕਅਪ ਕਰਕੇ ਫ੍ਰੀ ਆਫ ਕਾਸਟ ਜਿਹੜੀ ਇਹ ਦਵਾਈ ਹੈ ਉਹਨਾਂ ਨੂੰ ਵੰਡੀ ਜਾਏਗੀ।
ਪਹਿਲਾ ਕੈਂਪ ਕਿੱਥੇ ਤੁਹਾਡਾ ਲੱਗਣਾ?
ਪਹਿਲਾ ਕੈਂਪ ਕੱਲ੍ਹ ਸੁਲਤਾਨਪੁਰ ਲੋਧੀ ਦੇ ਨਾਲ ਪਿੰਡ।
ਇਹਦੇ ਲਈ ਕੋਈ ਹੋਰ ਵੀ ਐਨਜੀਓ ਨਾਲ ਕੰਟੈਕਟ ਵੀ ਹੋਇਆ ਜਾਂ ਫਿਰ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਕੁਝ?
ਇਹਨਾਂ ਨੇ ਅਸੀਂ ਸਾਡੇ ਵੱਲੋਂ ਹੈਲਪਲਾਈਨ ਨੰਬਰ ਤੇ ਦੇਖੋ ਮੇਰਾ ਹੀ ਚੱਲਦਾ, double nine double eight three nine eight three seven zero, ਉਨਾਸੀ ਅੱਠ ਸੌ ਸੱਠ ਬਤਾਲੀ ਅੱਠ ਸੌ ਅਠਤਾਲੀ, ਇਹ ਦੋ ਨੰਬਰ ਨੇ ਜਿੱਥੇ ਕਿ ਤੁਸੀਂ ਕੋਈ ਵੀ ਸੇਵਾ ਭੇਜਣੀ ਹੈ, ਦਵਾਈਆਂ ਭੇਜਣੀਆਂ ਜਾਂ ਕੋਈ ਹੈਲਪਲਾਈਨ ਨੰਬਰ ਇਹ ਹੈ ਵੀ ਕਿਸੇ ਨੇ ਸਾਨੂੰ ਦੱਸਿਆ ਵੀ ਇਸ ਪਿੰਡ ਦੇ ਵਿੱਚ ਦਵਾਈਆਂ ਨਹੀਂ ਪਹੁੰਚੀਆਂ, ਡਾਕਟਰਸ ਲੈ ਕੇ ਆਓ, ਅਸੀਂ ਉੱਥੇ ਜਾ ਕੇ ਜਿਹੜੀਆਂ ਦਵਾਈਆਂ ਵੀ ਹੈ ਉਹ ਦਿਆਂਗੇ, ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਚੈੱਕਅਪ ਕਰਾ ਕੇ ਨਾਲ ਜਿਹੜੀਆਂ ਦਵਾਈਆਂ ਉਹ ਦਿੱਤੀਆਂ।
ਹੂੰ ਹੂੰ
ਨਹੀਂ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ, ਕੋਈ ਦਫ਼ਤਰ ਵੀ ਬਣਾਇਆ, ਕੋਈ ਦਫ਼ਤਰ ਦਾ ਕੋਈ ਸੁਨੇਹਾ ਕੋਈ?
ਸਾਡਾ ਦਫ਼ਤਰ ਜੀ ਵੀ ਪੱਕਾ ਬਾਗ ਦੇ ਵਿੱਚ ਆਗਾਜ਼ ਐਨਜੀਓ ਦਾ ਦਫ਼ਤਰ ਹੈ। ਬਹੁਤ ਸਾਰੇ, ਹੁਣ ਵੀ ਤੁਹਾਨੂੰ ਦੱਸਦਾ, ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਕਿ ਪਹਿਲੇ ਕੈਂਪ ਦੇ ਲਈ ਸਾਨੂੰ ਬਹੁਤ ਸਾਰੀਆਂ ਦਵਾਈਆਂ ਕੁਝ ਲੇਡੀਜ਼ ਨੇ, ਕੁਝ ਸਾਡੇ ਵੀਰਾਂ ਨੇ, ਕੁਝ ਦਿਲਕੁਸ਼ਾ ਮਾਰਕੀਟ ਦੇ ਜਿਹੜੇ ਸਾਡੇ ਵੀਰ ਸਾਨੂੰ ਜਾਣਦੇ ਆ, ਉਹਨਾਂ ਨੇ ਸਾਨੂੰ ਦਵਾਈਆਂ ਦਿੱਤੀਆਂ ਵੀ ਸਾਡਾ ਵੀ ਹਿੱਸਾ ਪਾਓ, ਤੇ ਅੱਗੋਂ ਵੀ ਜਿਹੜੀ ਦਵਾਈ ਦੀ ਜ਼ਰੂਰਤ ਹੈ ਤੁਸੀਂ ਉਹ ਦਵਾਈ ਸਾਡੇ ਕੋਲ ਲਓ ਤੇ ਅਸੀਂ
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਰ ਬੰਦੇ ਨੂੰ ਇਸ ਵੇਲੇ ਜੋ ਪੰਜਾਬ ਦੇ ਉੱਤੇ ਕਸ਼ਟ ਆਇਆ, ਉਹਦੇ ਲਈ ਬਾਹਰਲਾ ਕੋਈ ਬੰਦਾ ਨਾਲ ਨਹੀਂ ਖੜਦਾ, ਪੰਜਾਬੀਆਂ ਨੂੰ ਖੜਾ ਹੋਣਾ ਪੈਣਾ ਹੈ। ਤੇ ਮੈਂ ਮਾਣ ਮਹਿਸੂਸ ਕਰ ਰਿਹਾ ਕਿ ਜਿਹੜੀ ਸਿੱਖ ਕੌਮ ਹੈ ਜਾਂ ਪੰਜਾਬੀ ਕੌਮ ਹੈ, ਇਹ ਵੱਖ-ਵੱਖ ਦੇਸ਼ਾਂ 'ਚ, ਸਟੇਟਾਂ 'ਚ ਜਾ ਕੇ ਉਹਨਾਂ ਦੇ ਉਹਨਾਂ ਦੇ ਨੁਕਸਾਨਾਂ ਦੀ ਪੂਰਤੀ ਕੀਤੀ ਹੈ ਤੇ ਆਪਣੇ ਪੰਜਾਬ ਨੂੰ ਬਚਾਉਣ ਲਈ ਡਟ ਕੇ ਜਿਹੜੇ ਸਾਰੇ ਐਨ ਜੀ ਓਜ਼ ਜਾਂ ਸੁਸਾਇਟੀਜ਼ ਨੇ ਉਹ ਲੱਗੀਆਂ ਹੋਈਆਂ। ਪੰਜਾਬ ਨੂੰ ਬਹੁਤ ਛੇਤੀ ਅਸੀਂ ਦੁਬਾਰਾ ਹਰਾ ਭਰਾ ਬਣਾ
ਠੀਕ ਹੈ।